ਇਹ ਤੁਸੀਂ ਭੇਦਭਾਵ ਨਾ ਰੱਖੋ।
ਕੋਈ ਨਹੀਂ, ਕੋਈ ਨਹੀਂ।
ਇਹਦੇ ਕੋਈ ਭੇਦਭਾਵ ਨਹੀਂ।
ਚਲੋ।
ਠੀਕ ਹੈ ਜੀ। ਤੁਹਾਡੀ ਵੋਟਾਂ ਇੱਥੇ ਬਣੀਆਂ ਨੇ। ਲੈਣਾ ਸੀ ਨਾ। ਠੀਕ ਹੈ, ਮਿਹਰਬਾਨੀ ਤੁਹਾਡੀ।
ਜੇ ਤੁਹਾਡੇ ਨਾਲ ਤੁਹਾਡਾ
ਬਸ ਮਿਹਰਬਾਨੀ।
ਜੀ, ਅਹ ਭਾਜਪਾ ਕੈਂਡੀਡੇਟ ਤੁਹਾਡੇ ਕੋਲ ਆਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਜੀ ਇਹਨਾਂ ਸਾਰਿਆਂ ਦਾ ਆਇਆਂ ਦਾ ਸਵਾਗਤ ਕਰਦੇ ਹਾਂ। ਮੈਂ ਪਰਿਵਾਰ ਦਾ ਮੈਂਬਰ ਹੁੰਦਾ ਹੋਇਆ, ਸਰਕਰਦਾ ਹੁੰਦਾ ਹੋਇਆ, ਸਾਰਿਆਂ ਵੱਲੋਂ ਵਿਸ਼ਵਾਸ ਦਿਵਾਉਨਾ ਹੈ ਕਿ ਅਸੀਂ BJP ਕੈਂਡੀਡੇਟ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਾਵਾਂਗੇ। We already fed up with the present administration and we hope that all our grievances will be removed when she wins.
ਮੈਂ ਸੀਮਾ ਸ਼ਰਮਾ, ਪਤਨੀ ਸ਼੍ਰੀ ਕਬੀਰ ਸ਼ਰਮਾ, ਚੋਣ ਚੋਣ ਪ੍ਰਚਾਰ ਲਈ ਨਿਕਲੀ ਹਾਂ। ਮੈਨੂੰ ਇੱਥੋਂ ਦੇ ਲੋਕਾਂ ਦਾ ਬਹੁਤ ਮਨਮਾਨ ਸਨਮਾਨ ਮਿਲਿਆ। ਉਹਨਾਂ ਨੇ ਇੰਨੀ ਇੰਨੀ ਇੱਜ਼ਤ ਬਖਸ਼ੀ ਹੈ ਮੈਨੂੰ ਤੇ ਮੈਂ ਉਹਨਾਂ ਦੇ ਪ੍ਰੋਬਲਮ ਸੋਲਵ ਕਰਾਂਗੀ। ਤੇ ਉਹਨਾਂ ਨੇ ਇੱਕ ਇੱਕ ਪ੍ਰੋਬਲਮ ਮੈਨੂੰ ਦੱਸੀ ਹੈ ਤੇ ਮੈਂ ਉਸ ਦੇ ਉੱਤੇ ਸੋਲਵ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੀ।
ਕੀ ਅਪੀਲ ਕਰਨਾ ਚਾਹੁੰਦੇ?
ਮੈਂ ਅਪੀਲ ਕਰਾਂਗੀ ਕਿ ਤੁਸੀਂ ਕਮਲ ਦੇ ਫੁੱਲ ਤੇ ਬਟਨ ਦਬਾ ਕੇ ਤੁਸੀਂ ਸਾਨੂੰ ਕਾਮਯਾਬ ਕਰੋ।
ਇਹ ਏਦਾਂ ਹੀ ਫਲਿਆ ਬਿਲਕੁਲ। ਭਾਈ ਤੁਸੀਂ ਆਓ ਨਾ, ਐਕੀ ਤੇ ਤਗੜਾ ਹੋਇਆ ਹੁਣ ਐਕੀ ਐਕੀ ਕੋਈ ਐਕੀ ਤੇ ਜੇ ਆਹੀ ਕਹਿ ਦਿੰਦੇ
ਤੁਹਾਡੀ ਵਜਨ।
BJP.
ਭਾਬੀ ਜੀ, ਵੋਟ ਇੱਧਰ ਹੀ ਆਣੀ ਚਾਹੀਦੀ ਹੈ, ਠੀਕ ਹੈ?
ਨਾਲੇ ਕੋਈ ਗੱਲ ਕੀ ਭਾਬੀ, ਘਰ ਦੀ ਗੱਲ ਹੈ, ਮੈਂ ਬੈਠਾ ਵਾਂ ਨਾ ਤੇ ਕਿਸੇ ਦੂਰ ਦੀ ਪਾ- ਮੈਂ ਤੁਹਾਨੂੰ ਕਹਿੰਦਾ, ਜੇ BJP ਕੈਂਡੀਡੇਟ ਸਾਡੇ ਘਰ ਦੇ ਮੈਂਬਰ ਹੈ, ਠੀਕ ਹੈ ਜੀ, ਵੋਟ BJP ਨੂੰ ਹੀ ਪਾਉਣੀ ਹੈ, ਹੋਰ ਕਿਸੇ ਪਾਰਟੀ ਨੂੰ ਨਹੀਂ।
ਹਾਂ।
ਫਿਰ ਵੀ ਦੱਸੀ ਜਾਓ ਕਿੰਨਾ ਭਾਜੀ ਤੇ ਬਟਨ ਨੰਬਰ ਕਿੰਨਾ ਉੱਚਾ।
ਫੁੱਲ ਦੀ ਮੋਹਰ
ਬਾਈ ਭਾਵੇਂ ਲੱਤ ਗਿਆ ਜੇ ਥੱਲੇ।
ਭਾਜੀ। ਭਰਾ ਵੱਡੇ ਦੀ ਪੂਰੀ ਸੇਵਾ ਕਰਨੀ ਹੈ। ਇੱਧਰ ਬਲਜੀਤ ਭਾਈ ਕਿੱਧਰ ਹੈ? ਹਾਂ। ਕਮਲ ਦੇ ਫੁੱਲ।
ਪਤਾ ਨਹੀਂ।
ਓਕੇ। ਉਹਨੂੰ ਕਹਿ ਦੇ ਸ਼ਿੰਦਰ, ਸ਼ਿੰਦਰ ਨੂੰ ਕਹਿ ਦੀ ਜਰਾ।
ਆਹ ਉਹ ਘਰੇ ਨੇ।
ਸੀਮਾ ਸ਼ਰਮਾ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਮੈਂ ਕਬੀਰ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਵੱਲੋਂ ਸੀਮਾ ਸ਼ਰਮਾ ਜੀ ਨੂੰ ਜੋ ਟਿਕਟ ਮਿਲੀ ਹੈ, ਉਹਨਾਂ ਚੋਂ ਆਪਕੇ ਵਾਰਡ ਨੰਬਰ ਤਿੰਨ ਹਾਊਸਿੰਗ ਬੋਰਡ ਕਲੋਨੀ ਜਿਸ ਵੇਲੇ ਡੋਰ ਟੂ ਡੋਰ ਕਰ ਰਹੇ ਆ। ਇਹ ਸਾਡੇ ਸਾਰਾ ਰਣਜੀਤ ਨੂੰ ਹਾਊਸਿੰਗ ਬੋਰਡ ਸਾਰਾ ਏਰੀਆ ਸਾਡੇ ਜਾਂਦਾ।
ਇਲਾਕਾ ਨਿਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਮਿਲਿਆ?
ਕਾ- ਇਲਾਕਾ ਨਿਵਾਸੀਆਂ ਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ, ਕਿਉਂਕਿ ਮੌਜੂਦਾ ਸਰਕਾਰ ਕੋਲੋਂ ਇਹ ਸਾਰੇ ਬਹੁਤ ਪਰੇਸ਼ਾਨ ਇੱਥੇ ਚੱਲ ਰਿਹਾ ਹੈ। ਜੋ ਹਾਲਾਤ ਬਣੇ ਹੋਏ ਆ ਇਸ ਵੇਲੇ ਸ਼ਹਿਰ ਦੇ, ਸਾਡੀ ਵਾਰਡ ਦੇ, ਇੰਨਾ ਵਧੀਆ ਏਰੀਆ ਹੋਣ ਦੇ ਬਾਵਜੂਦ ਇੱਥੇ ਇੰਨਾ ਬੁਰਾ ਹਾਲ ਹੈ ਇਸ ਵੇਲੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਇੱਕੀ ਤਰੀਕ ਨੂੰ ਕਿਸ ਤਰ੍ਹਾਂ ਵੋਟਾਂ ਅਹ,
ਲੋਕਾਂ ਨੂੰ ਤਾਂ ਮੈਂ ਅਪੀਲ ਕਰ ਰਿਹਾ ਹਾਂ, ਇੱਕੀ ਤਰੀਕ ਨੂੰ ਕਮਲ ਦੇ ਫੁੱਲ ਤੇ ਨਿਸ਼ਾਨ ਤੇ ਬਟਨ ਦਬਾ ਕੇ BJP ਨੂੰ ਬਣਾਇਆ ਜਾਵੇ ਤਾਂ ਕਿ ਭਾਜਪਾ ਦਾ ਮੇਅਰ ਬਣੇ। ਬਾਕੀ ਲੋਕਾਂ ਦਾ ਆਪ ਮਨ ਹੈਗਾ ਇਸ ਵੇਲੇ ਕਿ ਪਾਰਟੀ BJP ਨੂੰ ਉਹਨਾਂ ਨੇ ਵੋਟਾਂ ਪਾਉਣੀਆਂ। ਜਿੱਥੇ ਵੀ ਜਾਂਦੇ ਨੇ, ਬਹੁਤ ਵਧੀਆ ਸਮਰਥਨ ਮਿਲ ਰਿਹਾ।
ਹਾਂਜੀ ਸਰ, ਅੱਜ ਜਿਹੜਾ ਚੋਣ ਪ੍ਰਚਾਰ ਦੇ ਦਫ਼ਤਰ ਕਿੱਥੇ, ਕਿਹਨਾਂ ਵੱਲੋਂ ਦਫ਼ਤਰ ਖੋਲ੍ਹਿਆ ਗਿਆ ਤੇ ਕਿਹਨਾਂ ਦੀ ਸਪੋਰਟ ਦੇ?
ਮੈਂ ਸੁਨੀਲ ਸ਼ਰਮਾ, ਅ, ਪ੍ਰਦੇਸ਼ ਕਾਰਜਕਾਰਨੀ BJP ਦਾ ਸਦੱਸਿਆ ਹਾਂ ਔਰ ਮੇਰੇ ਛੋਟੇ ਬ੍ਰਦਰ ਕਬੀਰ ਸ਼ਰਮਾ, ਉਹਨਾਂ ਦੇ ਮਿਸਿਸ ਨੂੰ ਇਹ ਟਿਕਟ ਦਿੱਤੀ ਹੈ BJP high command ਨੇ ਔਰ ਸੇਵਾ ਦਾ ਮੌਕਾ ਦਿੱਤਾ ਤਿੰਨ ਨੰਬਰ ਵਾਰਡ ਦੇ ਵਿੱਚੋਂ ਸੇਵਾ ਕਰਨ ਦਾ। ਕਾਰਪੋਰੇਸ਼ਨ ਦੀ ਇਲੈਕਸ਼ਨ ਚੱਲ ਰਹੇ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤਿੰਨ number ward, Ranjit avenue A B C D E block ਔਰ ਹਾਊਸਿੰਗ ਬੋਰਡ ਕਲੋਨੀ, ਇਹਦੇ ਚ ਸੀਮਾ ਸ਼ਰਮਾ ਨੂੰ ਸਪੋਰਟ ਕਰਕੇ ਇਹਦੇ ਹੱਥ ਮਜ਼ਬੂਤ ਕੀਤੇ ਜਾਣ, BJP ਦੇ ਹੱਥ ਮਜ਼ਬੂਤ ਕੀਤੇ ਜਾਣ ਔਰ ਵੋਟ ਪਾਇਆ ਜਾਵੇ BJP ਨੂੰ ਔਰ ਮੇਅਰ ਬਣਾਇਆ ਜਾਵੇ BJP ਦਾ। ਔਰ ਮੈਂ ਅਪੀਲ ਕਰਦਾ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਕਿ ਕਾਰਪੋਰੇਸ਼ਨ ਦੇ ਵਿੱਚ ਮੇਅਰ ਅੰਮ੍ਰਿਤਸਰ ਦਾ ਬਣਾਓ ਔਰ ਜੋ ਲਾਅ ਐਂਡ ਆਰਡਰ ਜੋ।
ਬੇਸਿਕ ਕਮਿਊਨਿਟੀਜ਼ ਤੋਂ ਅਸੀਂ ਵਾਂਝੇ ਹੋ ਗਏ ਆ ਜਾਂ ਜਿਹੜੀ ਸਾਨੂੰ ਪਰੇਸ਼ਾਨੀ ਆ ਰਹੀ ਹੈ, ਉਹ ਬੇਸਿਕ ਕਮਿਊਨਿਟੀਜ਼ ਨੂੰ ਅਸੀਂ ਦੁਬਾਰਾ ਅ, ਸੁਚਾਰੂ ਢੰਗ ਨਾਲ ਚਲਾ ਸਕੀਏ।
ਸਰ, ਜਿਹੜਾ ਢਾਈ ਸਾਲ ਹੋ ਗਏ ਨੇ ਇਲੈਕਸ਼ਨ ਲੇਟ ਹੋਏ ਨੇ, ਤੁਸੀਂ ਕੀ ਸਮਝਦੇ ਹੋ ਕਿ ਇਹਦਾ ਫਾਇਦਾ ਕਿਸ ਨੂੰ ਮਿਲੇਗਾ, ਕੀ ਮੁੱਦੇ ਰਹਿਣਗੇ?
ਦੇਖੋ ਜੀ, ਢਾਈ ਸਾਲ ਤੋਂ ਅ, ਜਿਹੜੀ ਕਾਰਪੋਰੇਸ਼ਨ ਹੈ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਔਰ ਬੜੀ ਸ਼ਰਮ ਵਾਲੀ ਗੱਲ ਹੈ ਇਸ ਚੀਜ਼ ਦੀ ਕਿ ਅ, ਸਾਡੇ ਅੰਮ੍ਰਿਤਸਰ ਦੇ ਜਿਹੜੇ ਕਾਂਗਰਸ ਦੇ ਮੇਅਰ ਸੀਗੇ, ਜਿਹੜੇ ਪਿਛਲੀ ਵਾਰ ਕਾਂਗਰਸ ਨੂੰ ਜਿਤਾ ਕੇ ਮੇਅਰ ਬਣਾਇਆ, ਉਹ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ। ਸੋ ਇਸ ਵਕਤ ਲੋਕਾਂ ਦਾ ਨਾ ਵਿਸ਼ਵਾਸ ਕਾਂਗਰਸ ਤੇ ਹੈ ਤੇ ਨਾ ਹੀ ਲੋਕਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਤੇ ਹੈ। ਸੜਕਾਂ ਦੇ ਹਾਲਾਤ, ਸੀਵਰੇਜ ਦੇ ਹਾਲਾਤ, ਸਟਰੀਟ ਲਾਈਟਸ ਦੇ ਹਾਲਾਤ ਇੰਨੇ ਕੁ ਖਰਾਬ ਹੈ ਕਿ ਲੋਕੀ ਤਰਾਸ ਤਰਾਸ ਕਰ ਰਹੇ ਆ। ਸੋ ਸਾਨੂੰ ਇਸ ਵਕਤ ਹੰਡਰਡ ਪਰਸੈਂਟ ਵਿਸ਼ਵਾਸ ਹੈ ਕਿ ਇਸ ਵਾਰ ਮੇਅਰ ਸਾਡਾ BJP ਦਾ ਆਏਗਾ ਔਰ ਸਾਡੇ ਜਿਹੜੇ ਆਪਣਾ ਲੋਕਾਂ ਦਾ ਵਿਸ਼ਵਾਸ ਇਸ ਵਕਤ BJP BJP ਦੇ ਵਿੱਚ ਹੈ, ਜਤਾ ਰਹੇ ਆ ਆਪਣੇ ਲੋਕ, ਤਾਂ ਕਿ BJP ਆਏਗੀ ਔਰ ਇਹਨੂੰ ਸੁਚਾਰੂ ਢੰਗ ਨਾਲ ਚਲਾ ਸਕੇ।
ਅਪੀਲ ਕਰਨਾ ਚਾਹੋਗੇ ਵੋਟਰਾਂ ਨੂੰ ਕੀ ਤਰੀਕੇ?
ਤਾਂ ਮੇਰੀ ਮੇਰੀ ਲੋਕਾਂ ਨੂੰ, ਖਾਸ ਤੌਰ ਤੇ ਤਿੰਨ ਨੰਬਰ ਵਾਰਡ ਦੇ ਆਪਣੇ ਵੋਟਰਸ ਨੂੰ ਅਪੀਲ ਹੈ ਕਿ ਉਹ ਵੱਧ ਚੜ੍ਹ ਕੇ VOTING ਕਰਨ ਔਰ ਵੋਟ ਪਾਉਣ ਔਰ ਸਾਨੂੰ ਜੇ ਉਹ ਸੇਵਾ ਦਾ ਮੌਕਾ ਦੇਣਗੇ ਤੇ ਅਸੀਂ ਹਰ ਪ- ਹਰ ਪੱਖੋਂ ਅ, ਵਿਕਾਸ ਵਾਲੇ ਪਾਸੇ ਔਰ ਅ, ਜੋ ਵੀ ਸਮਾਜ ਦੇ ਵਿੱਚ ਆਪਣੇ ਜੋ ਆਪਣੇ ਕਾਰਪੋਰੇਸ਼ਨ ਦੀ ਜੋ ਉਹਨਾਂ ਨੂੰ ਆਪਣਾ ਜੋ ਪਰੇਸ਼ਾਨੀਆਂ ਆ ਰਹੀਆਂ, we will stand for them। ਔਰ ਮੈਂ ਅਪੀਲ ਕਰਦਾ ਕਿ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿੱਤਾ ਜਾਵੇ ਔਰ ਅਸੀਂ ਹਮੇਸ਼ਾ ਅ, ਸਮਾਜ ਦੇ ਵਿੱਚ ਵਿਚਰਦੇ ਆਏ ਹਾਂ, ਸੇਵਾ ਕਰਦੇ ਆਏ ਹਾਂ। ਸਾਡਾ ਸਾਰਾ ਪਰਿਵਾਰ ਬੜੇ ਪਿਛਲੇ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਇੱਕ ਸਮਾਜ ਸੇਵਕ ਦੀ ਛਵੀ ਬਣਾ ਕੇ ਬੈਠੇ ਹਾਂ ਅਸੀਂ। ਔਰ ਮੈਂ ਚਾਹੁੰਦਾ ਵਾਂ ਕਿ ਜੇ ਸਾਡੀ ਬੱਚੀ ਨੂੰ ਮੌਕਾ ਮਿਲਦਾ ਵਾ ਤੇ ਇੱਕ ਸਿਰਫ ਕਾਉਂਸਲਰ ਸਾਡੀ ਬੱਚੀ ਨਹੀਂ ਬਣਦੀ, ਇਹਨਾਂ ਨੂੰ ਤਿੰਨ ਚਾਰ ਕਾਉਂਸਲਰ ਫ੍ਰੀ ਮਿਲ ਜਾਣੇ ਨਾਲ। Thank you.